ਜਿਸ ਜਗ੍ਹਾ ਦੇ ਉੱਤੇ ਮੇਰੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਸ਼ਨ ਪੈਂਦੇ ਨੇ। ਲਾਹੌਰ ਨੂੰ ਵਸਿਆਂ ਬੜਾ ਲੰਮਾ ਸਮਾਂ ਹੋ ਗਿਆ ਸੀ। ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਿਸੇ ਵਕਤ ਲਾਹੌਰ ਗਏ ਸਨ। ਉੱਥੋਂ ਦੇ ਹਾਲਾਤਾਂ ਨੂੰ ਵੇਖ ਕੇ ਬਚਨ ਆਖੇ ਸਨ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਇਹ ਹੈ ਕੀ ਹੈ? ਸਵਾ ਪਹਿਰ ਦੀ ਬੜੀ ਮਹਾਨਤਾ ਹੈ, ਜਿਹਨੂੰ ਆਪਾਂ ਅੰਮ੍ਰਿਤ ਵੇਲਾ ਕਹਿੰਦੇ ਆ ਨਾ। ਅੱਜ ਤੇ ਚਲੋ ਅਸੀਂ ਤਿਆਗਦੇ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਜਬ ਜਾਗੋ ਤਬੀ ਸਵੇਰਾ। ਦੁਪਹਿਰੇ ਬਾਰਾਂ ਵਜੇ ਉੱਠ ਪਏ ਤੇ ਬਾਰਾਂ ਵਜੇ ਸਾਡਾ ਅੰਮ੍ਰਿਤ ਵੇਲਾ ਹੋ ਗਿਆ, ਅਸੀਂ ਗੁਟਕਾ ਲੈ ਕੇ ਬਹਿ ਜਾਂਦੇ ਹਾਂ, ਉਦੋਂ ਨਿਤਨੇਮ ਕਰਨ ਬਹਿ ਜਾਂਦੇ ਹਾਂ। ਪਰ ਸਵਾ ਪਹਿਰ ਦਾ ਬੜਾ ਵੱਡਾ ਪ੍ਰਭਾਵ ਸੀ। ਸਵਾ ਪਹਿਰ ਰੱਬ ਦਾ ਸਮਾਂ ਹੁੰਦਾ ਸੀ ਅੰਮ੍ਰਿਤ ਵੇਲਾ। ਪਰ ਉਸ ਵਕਤ ਲਾਹੌਰ ਦੀ ਧਰਤੀ ਤੇ ਹੁੰਦਾ ਕੀ ਸੀ? ਮਾਰ ਕੁੱਟ, ਲੁੱਟ ਖਸੁੱਟ, ਜ਼ੁਲਮ ਕੀਤੇ ਜਾਂਦੇ ਸਨ। ਇਸੇ ਕਰਕੇ ਮਹਾਰਾਜ ਨੇ ਜਦੋਂ ਉੱਥੋਂ ਦੇ ਹਾਲਾਤ ਵੇਖੇ ਤੇ ਇਹ ਬਚਨ ਆਖੇ, ਲਾਹੌਰ ਸ਼ਹਿਰ ਜ਼ਹਿਰ ਕਾਇਰ ਸਵਾ ਪਹਿਰ। ਪਰ ਚੇਤਾ ਰੱਖਿਓ, ਨਾਲ ਹੀ ਤੁਸੀਂ ਇੱਕ ਸ਼ਬਦ ਹੋਰ ਪੜੋਗੇ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ, ਉਹ ਹੈ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਸਮਾਂ ਆਇਆ ਉਸ ਧਰਤੀ ਦੇ ਉੱਤੇ ਚੂਨਾ ਮੰਡੀ ਅਸਥਾਨ ਦੇ ਉੱਤੇ ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੀ ਸੇਵਾ ਨੂੰ ਵੇਖਿਆ ਨਾ ਗੁਰੂ ਅੰਗਦ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਉਹਨਾਂ ਨੇ ਫਿਰ ਬਚਨ ਆਖੇ ਸਨ, ਕਹਿਣ ਲੱਗੇ ਨਹੀਂ, ਲਾਹੌਰ ਸ਼ਹਿਰ ਹੁਣ ਕੱਲਾ ਜ਼ਹਿਰ ਕਹਿਰ ਨਹੀਂ ਰਹਿ ਗਿਆ, ਇਹ ਉਹ ਜਗ੍ਹਾ ਬਣ ਗਈ ਹੈ ਜਿਸ ਜਗ੍ਹਾ ਦੇ ਉੱਤੇ ਅੰਮ੍ਰਿਤਸਰ ਨੂੰ ਵਸਾਉਣ ਵਾਲਾ, ਇਹ ਸਿਫਤੀ ਦੇ ਘਰ ਨੂੰ ਵਸਾਉਣ ਵਾਲੇ ਦਾ ਜਨਮ ਹੋਇਆ, ਪੈਦਾ ਹੋਇਆ। ਤੇ ਨਾਲ ਮਹਾਰਾਜ ਬਚਨ ਸਤਿਗੁਰਾਂ ਨੇ ਬਚਨ ਵਰਤੇ, ਮੇਰਾ ਸਤਿਗੁਰ ਬੈਠਾ ਆਏ ਸੇ ਜੰਤ ਪਏ ਹਰਿਆਵਲੇ। ਹੁਣ ਧਰਤੀ ਦੇ ਉੱਤੇ ਸਤਿਗੁਰਾਂ ਦੇ ਚਰਨ ਪਏ, ਉਹ ਧਰਤੀ ਪੂਜਣ ਦੇ ਯੋਗ ਹੋ ਗਈ। ਤੇ ਹੁਣ ਚੇਤਾ ਰੱਖਿਓ, ਜਿਸ ਹਿਰਦੇ ਦੇ ਵਿੱਚ ਸਤਿਗੁਰ ਦੀ ਬਾਣੀ ਜਾਂਦੀ ਹੋਵੇਗੀ ਤੇ ਉਹ ਘਰ ਕਿੰਨਾ ਕੁ ਪੂਜਣ ਦੇ ਯੋਗ ਹੋ ਜਾਏਗਾ। ਇਹ ਸਤਿਗੁਰ ਦੀ ਬਾਣੀ ਹੀ ਗੁਰੂ ਹੈ ਨਾ ਸਾਡਾ, ਤਾਂ ਤੇ ਆਪਾਂ ਸਤਿਗੁਰਾਂ ਨੂੰ ਮੱਥਾ ਟੇਕਦੇ ਹਾਂ। ਅੱਜ ਤੱਕ ਕਾਗਜ਼ ਨੂੰ ਕਿਸੇ ਨੇ ਮੱਥਾ ਟੇਕਿਆ? ਇਹ ਕਾਗਜ਼ ਜਦੋਂ ਤਿਆਰ ਹੁੰਦਾ ਹੋਵੇਗਾ ਕਿਸੇ ਨੇ ਟੇਕਿਆ ਹੋਣਾ, ਪਰ ਇਹਦੇ ਉੱਤੇ ਜਿਹੜੇ ਸ਼ਬਦ ਉਲੀਕੇ ਗਏ, ਸ਼ਬਦ ਲਿਖੇ ਗਏ, ਉਹ ਸ਼ਬਦ ਜਦੋਂ ਬਾਣੀ ਦਾ ਰੂਪ ਹੋਏ ਤੇ ਬਾਣੀ ਦੇ ਰੂਪ ਤੋਂ ਬਾਅਦ ਸਤਿਕਾਰ ਦੇ ਤੌਰ ਤੇ ਮੱਥਾ ਟੇਕਿਆ ਗਿਆ। ਕਿਤਾਬ ਆਪਾਂ ਰੋਜ਼ ਕਈ ਵਾਰੀ ਪੜ੍ਹਦੇ ਹਾਂ, ਕਿਸੇ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈ, ਪਰ ਜਿਸ ਵਕਤ ਬਾਣੀ ਪੜ੍ਹਦੇ ਹਾਂ ਤੇ ਬਾਣੀ ਪੜ੍ਹਨ ਵੇਲੇ ਹੀ ਅਸੀਂ ਹੱਥ ਸੁੱਚੇ ਆ, ਕਿਤਾਬ ਕਰਨ ਵੇਲੇ ਹੱਥ ਸੁੱਚੇ ਨਹੀਂ ਕਰਦੇ।
ਕਿਤਾਬ ਪੜ੍ਹਨੀ ਹੋਵੇ, ਕਦੇ ਆਖਿਆ ਵੀ ਮੈਂ ਜਾ ਕੇ ਪਹਿਲਾਂ ਹੱਥ ਸੁੱਚੇ ਕਰਕੇ ਆਵਾਂ, ਪੈਰਾਂ 'ਚੋਂ ਚੱਪਲ ਉਤਾਰਾਂ, ਜੋੜੇ ਉਤਾਰਾਂ, ਫਿਰ ਮੈਂ ਇਹ ਕਿਤਾਬ ਨੂੰ ਪੜ੍ਹਨਾ? ਨਹੀਂ। ਪਰ ਜਿਸ ਵਕਤ ਬਾਣੀ ਪੜ੍ਹਦੇ ਹਾਂ ਤੇ ਬਾਣੀ ਵਕਤ ਪੜ੍ਹਨ ਵਕਤ ਕੀ ਕਹਿੰਦੇ ਹਾਂ, ਨਾਲੋਂ ਨਾਲ ਮਨ 'ਚ ਖਿਆਲ ਆ ਜਾਂਦਾ ਜਾ ਕੇ ਪਹਿਲਾਂ ਹੱਥ ਸੁੱਚੇ ਕਰਕੇ ਆਈਏ, ਪੈਰਾਂ 'ਚੋਂ ਜੋੜੇ ਉਤਾਰੀਏ ਤੇ ਜੋੜੇ ਉਤਾਰ ਕੇ ਅਸੀਂ ਜਿਹੜੀ ਬਾਣੀ ਹੈ ਬਾਣੀ ਨੂੰ ਪੜ੍ਹਨਾ ਹੈ। ਮਹਾਰਾਜ ਕਹਿੰਦੇ ਵੀ ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਈ। ਉਹ ਜੰਤ ਨੇ ਜਿਹੜੇ ਉਹ ਜੀਵ ਅੰਦਰੋਂ ਹਰੇ ਭਰੇ ਹੋ ਜਾਂਦੇ ਨੇ, ਜਿਹਨੂੰ ਸਤਿਗੁਰ ਦੀ ਬਾਣੀ ਨੇ ਆਖਿਆ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ। ਇਹ ਅੰਦਰ ਜਿਹੜਾ ਬੂਟਾ ਸੀ, ਬੂਟਾ ਸੁੱਕਾ ਪਿਆ ਸੀ, ਇਹ ਸਾਡਾ ਅੰਦਰ ਮੁਰਝਾਇਆ ਪਿਆ। ਸਾਡੇ ਵੀ ਹਾਲਾਤ, ਮੇਰੇ ਵੀ ਹਾਲਾਤ ਉਹੀ ਨੇ, ਅੰਦਰੋਂ ਰੁੱਖਾਪਨ, ਅੰਦਰੋਂ ਸੁੱਕਾਪਨ, ਅੰਦਰੋਂ ਮਾੜੇ ਬੋਲ, ਅੰਦਰੋਂ ਕਬੋਲ, ਅੰਦਰੋਂ ਕ੍ਰੋਧ, ਅੰਦਰ ਗੁੱਸਾ, ਇਹ ਸਾਰਾ ਸੁੱਕੇ ਦੀ ਨਿਸ਼ਾਨੀ ਹੈ ਨਾ। ਅੰਦਰੋਂ ਬੂਟਾ ਸੁੱਕਾ ਪਿਆ, ਹਰਿਆ ਕਿਉਂ ਨਹੀਂ ਹੁੰਦਾ ਪਿਆ? ਕਿਉਂਕਿ ਹਜੀ ਉਸ ਭਾਵਨਾ ਦੇ ਨਾਲ, ਉਸ ਮਨ ਦੀ ਭਾਵਨਾ ਦੇ ਨਾਲ ਉਹਨਾਂ ਬੋਲਾਂ ਨੂੰ ਕਦੇ ਪੜ੍ਹਿਆ ਹੀ ਨਹੀਂ ਅਸੀਂ ਗੱਲ, ਜਿਨ੍ਹਾਂ ਬੋਲਾਂ ਨੂੰ ਕਦੇ ਭਾਵਨਾ ਦੇ ਨਾਲ ਭਾਈ ਜੇਠਾ ਜੀ ਨੇ ਪੜ੍ਹਿਆ ਹੋਵੇਗਾ, ਬਚਨਾਂ ਨੂੰ ਪੜ੍ਹਿਆ ਹੋਵੇਗਾ। ਤਾਂ ਤੇ ਉਹਨਾਂ ਨੇ ਝੁੱਕ ਕੇ ਗੱਲ ਆਖੀ ਸੀ ਨਾ ਵੀ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਦੇ ਉੱਤੇ ਉਹਨਾਂ ਦੇ ਸ਼ਰੀਕ ਆ ਕੇ ਮਾੜਾ ਬੋਲਦੇ ਨੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੂੰ, ਉਹਨਾਂ ਨੇ ਫਿਰ ਹੱਥ ਜੋੜ ਕੇ ਗੱਲ ਆਖੀ ਸੀ, ਕਹਿਣ ਲੱਗੇ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਕੀ ਪਤਾ, ਇਸ ਨਿਮਾਣਿਆਂ ਨੂੰ, ਇਸ ਨਿਤਾਣੇ ਨੂੰ ਜੇਕਰ ਇਥੋਂ ਤੱਕ ਲੈ ਕੇ ਆਏ ਆ ਤੇ ਤੂੰ ਲੈ ਕੇ ਆਉਣ ਵਾਲਾ, ਹੋਰ ਤੇ ਕੋਈ ਹੈ ਹੀ ਨਹੀਂ ਸੀ। ਸਾਰਿਆਂ ਨੇ ਮੇਰਾ ਤੇ ਸਾਥ ਛੱਡ ਦਿੱਤਾ ਸੀ, ਮੇਰਾ ਤੇ ਪੱਲਾ ਕਿਸੇ ਨੇ ਨਹੀਂ ਸੀ ਫੜਿਆ, ਕੋਈ ਵੀ ਮੈਨੂੰ ਆਪਣਾ ਪੱਲਾ ਪਕੜਾਉਣ ਲਈ ਤਿਆਰ ਨਹੀਂ ਸੀ। ਮੇਰੇ ਤੇ ਹਾਲਾਤ ਉਸ ਕੀੜੇ ਵਰਗੇ ਸਨ ਵੀ ਜਿਹੜਾ ਕੀੜਾ ਰੇਂਗਦਾ ਹੋਇਆ ਤੁਰਦਾ ਜਾਂਦਾ ਹੈ, ਕੋਈ ਉਹਦੇ ਤੇ ਪੈਰ ਧਰਦਾ ਜਾਂਦਾ, ਕੋਈ ਪੈਰ ਮਾਰ ਕੇ ਪਰਾਂ ਕਰ ਦਿੰਦਾ ਹੈ। ਕੱਖਾਂ ਦੀ ਤਰ੍ਹਾਂ ਮੇਰੇ ਹਾਲਾਤ ਸਨ, ਪਰ ਮਹਾਰਾਜ ਸੱਚੇ ਪਾਤਸ਼ਾਹ ਤੇਰੀ ਰਹਿਮਤ ਹੋਈ ਹੈ ਵੀ ਅੱਜ ਮੈਂ ਇੱਥੇ ਬੈਠਾ ਹਾਂ। ਕਿਉਂਕਿ ਅੰਦਰ ਵਸ ਗਈ ਬਾਣੀ ਨੇ, ਅੰਦਰ ਪ੍ਰਵਾਹ ਕਰ ਲਿਆ, ਅੰਦਰ ਜਗ੍ਹਾ ਬਣਾ ਲਈ। ਤੇ ਇਸ ਬਾਣੀ ਨੂੰ ਜਦੋਂ ਪੜ੍ਹਾਂਗੇ ਨਾ ਤੇ ਚੇਤਾ ਰੱਖਿਓ ਫਿਰ ਅੰਦਰ ਇੱਕ ਚੀਜ਼ ਪੈਦਾ ਹੁੰਦੀ ਹੈ, ਉਹ ਹੁੰਦੀ ਹੈ ਨਿਮਰਤਾ ਦੀ ਹੈ। ਤੇ ਇਹ ਨਿਮਰਤਾ ਵੀ ਹਰ ਬੰਦੇ ਦੇ ਅੰਦਰ ਪੈਦਾ ਨਹੀਂ ਹੁੰਦੀ, ਹਰ ਬੰਦੇ ਦੇ ਅੰਦਰ ਨਿਮਰਤਾ ਨਹੀਂ ਪੈਦਾ ਹੁੰਦੀ।
ਇਹ ਵੀ ਕੋਈ ਵਿਰਲੇ ਟਾਵੇਂ ਹੁੰਦੇ ਨੇ ਵੀ ਜਿਨ੍ਹਾਂ ਦੇ ਉੱਤੇ ਮਾਲਕ ਦੀ ਰਹਿਮਤ ਹੁੰਦੀ ਹੈ, ਮਇਆ ਹੁੰਦੀ ਹੈ, ਤੇ ਮਇਆ ਕਰਕੇ ਤੇ ਸਤਿਗੁਰੂ ਕਿਰਪਾ ਕਰਦੇ। ਜਿਹਨੇ ਗੁਰੂ ਨੂੰ ਦੇਖ ਲਿਆ, ਬਾਣੀ ਦੇ ਵਿੱਚੋਂ ਗੁਰੂ ਦੇ ਦਰਸ਼ਨ ਕਰ ਲਏ, ਰਹਿਮਤ ਵੀ ਉਹਦੇ ਤੇ ਵਾਪਰਦੀ ਹੈ ਤੇ ਨਿਮਰਤਾ ਵੀ ਉਹਦੀ ਜ਼ਿੰਦਗੀ ਦੇ ਵਿੱਚ ਹੁੰਦੀ ਹੈ। ਹਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਨਿਮਰਤਾ ਨਹੀਂ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਉਹ ਜੰਤ ਭਾਗਾਂ ਵਾਲੇ ਹੋ ਜਾਂਦੇ ਨੇ ਜਿਨ੍ਹਾਂ ਨੇ ਸੱਚ ਕਰਕੇ ਅੰਦਰੋਂ ਦਰਸ਼ਨ ਕਰ ਲਏ। ਇੱਕ ਨਿੱਕੀ ਜਿਹੀ ਮੈਂ ਘਟਨਾ ਦਾ ਜ਼ਿਕਰ ਜ਼ਰੂਰ ਕਰਾਂਗਾ, ਜ਼ਿੰਦਗੀ ਦੇ ਵਿੱਚ ਵਾਪਰੀ ਹੈ। ਦਾਸ ਨਾ ਦੇਹਰਾਦੂਨ ਤੋਂ ਨਾ ਇੱਥੇ ਹਰਿਦੁਆਰ ਦੇ ਕੋਲ ਇੱਕ ਨਗਰ ਪੈਂਦਾ ਜਵਾਲਾਪੁਰ ਕਸਬਾ, ਉੱਥੇ ਇੱਕ ਗੁਰਦੁਆਰਾ ਹੈ ਸਿੰਘ ਸਭਾ। ਉੱਥੇ ਉੱਥੋਂ ਅਕਸਰ ਆਉਣਾ ਕਰਨਾ ਵੀ ਹਾਜ਼ਰੀ ਭਰਨ ਦੇ ਲਈ ਆਉਣਾ। ਉੱਥੇ ਮੈਨੂੰ ਇੱਕ ਪਰਿਵਾਰ ਮਿਲਿਆ ਤੇ ਪਰਿਵਾਰ ਨੇ ਨਾ ਬਾਅਦ ਦੇ ਵਿੱਚ ਨੰਬਰ ਲਿਆ, ਕਹਿਣ ਲੱਗੇ ਭਾਈ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਹੈ। ਉਹਨੇ ਫਿਰ ਫੋਨ ਤੇ ਮੇਰੇ ਨਾਲ ਗੱਲ ਕੀਤੀ ਆ। ਕਹਿੰਦੇ ਮੈਂ ਆਪਣੇ ਜੀਵਨ ਦੀ ਹੱਡ ਬੀਤੀ ਦੱਸਣਾ ਚਾਹੁੰਦਾ, ਸੁਣਾਉਣਾ ਚਾਹੁੰਦਾ। ਮੈਨੂੰ ਨਹੀਂ ਸੀ ਪਤਾ ਹੁੰਦਾ ਵੀ ਗੁਰੂ ਘਰ ਕੀ ਹੁੰਦਾ। ਮੈਂ ਤੇ ਆਉਂਦਾ ਹੁੰਦਾ ਸਾਂ, ਆ ਕੇ ਮੱਥਾ ਟੇਕਣਾ, ਮੱਥਾ ਟੇਕ ਕੇ ਇੰਨਾ ਮੈਨੂੰ ਪਤਾ ਹੁੰਦਾ ਸੀ ਵੀ ਇੱਥੇ ਭੰਡਾਰਾ ਲੱਗਦਾ ਹੈ। ਭੰਡਾਰਾ ਕਿਹਦਾ ਵੀ ਇੱਥੇ ਪ੍ਰਸ਼ਾਦਾ ਮਿਲਦਾ ਹੈ। ਤੇ ਜਦੋਂ ਵੀ ਮੈਂ ਗੁਰੂ ਘਰ ਆਉਣਾ ਤੇ ਆ ਕੇ ਇਹੀ ਪੁੱਛਣਾ ਕਰਨਾ ਵੀ ਭੰਡਾਰਾ ਕਦੋਂ ਹੈ, ਲੰਗਰ ਕਿੱਦਣ ਇੱਥੇ ਪੱਕਣਾ ਹੈ। ਤੇ ਬਸ ਇੱਥੋਂ ਤੱਕ ਮੇਰੀ ਮੱਤ ਸੀ, ਮੈਨੂੰ ਨਹੀਂ ਸੀ ਪਤਾ ਸੀ ਆਉਣਾ ਸਾਰੇ ਪਰਿਵਾਰ ਨੇ ਪ੍ਰਸ਼ਾਦਾ ਛਕਣਾ ਤੇ ਪ੍ਰਸ਼ਾਦਾ ਛਕ ਕੇ ਥੱਲੋਂ ਬਾਹਰ ਚਲੇ ਜਾਣਾ। ਘਰ ਦੇ ਵਿੱਚ ਕੁਝ ਨਹੀਂ ਸੀ, ਘਰ ਦੇ ਵਿੱਚ ਗਰੀਬੀ ਹੈ ਪੂਰੀ। ਕਿਸੇ ਦੁਕਾਨ ਤੇ ਮੈਂ ਕੰਮ ਕਰਦਾ ਸਾਂ ਤੇ ਜਦੋਂ ਮੈਂ ਦੁਕਾਨ ਤੇ ਕੰਮ ਕਰਦਾ ਨਾ, ਉੱਥੋਂ ਦਾ ਜਿਹੜਾ ਮਾਲਕ ਸੀ ਉਹਨੇ ਸਵੇਰੇ ਵੀ ਜਦੋਂ ਦੁਕਾਨ ਤੇ ਆਉਣਾ ਕਰਨਾ ਗੁਰਬਾਣੀ ਲਾ ਲੈਣੀ ਕਰਨੀ, ਤੇ ਸ਼ਾਮ ਨੂੰ ਵੀ ਜਦੋਂ ਸੰਧਿਆ ਵੇਲਾ ਹੋਣਾ ਕਰਨਾ ਤਾਂ ਉਹਨੇ ਗੁਰਬਾਣੀ ਲਾ ਲੈਣੀ ਕਰਨੀ। ਹਿੰਦੂ ਪਰਿਵਾਰ ਹੈ, ਹਿੰਦੂ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲਾ ਸੀ ਇਨਸਾਨ। ਕਹਿੰਦਾ ਮੈਂ ਨੌਕਰੀ ਕਰਦਾ ਸਾਂ, ਮੈਨੂੰ ਆਪਣੇ ਕੰਮ ਤੱਕ ਮਤਲਬ ਸੀ, ਮੈਂ ਨਹੀਂ ਸੀ ਕਦੇ ਪੁੱਛਿਆ ਵੀ ਇਹ ਤੁਸੀਂ ਕੀ ਸੁਣਦੇ ਹੋ। ਬਸ ਇੰਨਾ ਪਤਾ ਸੀ ਵੀ ਬਾਣੀ ਸੁਣਦੇ ਹੋਣਗੇ ਕਿਉਂਕਿ ਗੁਰਸਿੱਖ ਸੀ। ਕਹਿੰਦੇ ਇੱਕ ਦਿਨ ਮੇਰੇ ਕੰਨਾਂ ਦੇ ਵਿੱਚ ਆਵਾਜ਼ ਪਈ, ਸ਼ਬਦ ਪੜ੍ਹਿਆ ਜਾ ਰਿਹਾ ਸੀ ਕਿ ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਮੈਂ ਪੁੱਛਿਆ ਵੀ, ਕਹਿਣ ਲੱਗੇ ਵੀ ਇਹਨਾਂ ਸ਼ਬਦ ਪੜ੍ਹਿਆ ਫਿਰਤ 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 ਕੀ ਹੈ? ਉਹਨਾਂ ਸਮਝਾਇਆ ਵੀ ਬਾਣੀ ਇਹ ਗੱਲ ਕਹਿੰਦੀ ਪਈ ਹੈ ਵੀ ਇੰਨੇ ਲੰਮੇ ਸਮੇਂ ਤੋਂ ਬੰਦਾ ਭਟਕਦਾ ਪਿਆ, ਲੱਖ ਜੂ ਚੁਰਾਸੀ ਲੱਖ ਜੂਨਾਂ ਦੇ ਭਟਕਣ ਤੋਂ ਬਾਅਦ ਇਹ ਮਨੁੱਖਾ ਜਨਮ ਮਿਲਿਆ, ਇਹਦੇ ਵਿੱਚ ਰੱਬ ਦੀ ਬੰਦਗੀ, ਪਰਮਾਤਮਾ ਦਾ ਸਿਮਰਨ ਕਰ ਲੈਣਾ ਚਾਹੀਦਾ।
ਤੇ ਮੈਂ ਪੁੱਛਿਆ ਵੀ, ਕਹਿਣ ਲੱਗੇ ਸਿਮਰਨ ਮੈਂ ਤੇ ਅੱਜ ਤੱਕ ਕਦੇ ਕੀਤਾ ਹੀ ਨਹੀਂ। ਉਹਨੇ ਕਿਹਾ ਤੂੰ ਇੱਕੋ ਗੱਲ ਕਰਿਆ ਕਰ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਰਿਆ ਕਰ। ਕਹਿੰਦੇ ਮੈਂ ਕਰਨਾ ਸ਼ੁਰੂ ਕਰ ਦਿੱਤਾ। ਪੁੱਛਿਆ ਵੀ ਮਿਲੇਗਾ ਕੀ? ਉਹਨੇ ਗੁਰਸਿੱਖ ਵੀਰ ਨੇ ਬੜੀ ਪਿਆਰੀ ਗੱਲ ਆਖੀ, ਕਹਿਣ ਲੱਗੇ ਵੀ ਮਿਲਣਾ ਇਹ ਹੈ ਵੀ ਇਹ ਜਿਸ ਤੂੰ ਦੁਕਾਨ ਦੇ ਉੱਤੇ ਬੈਠਾ ਹੈ ਨਾ, ਇਹ ਦੁਕਾਨ ਦੇਣ ਵਾਲਾ, ਇੱਥੋਂ ਤੱਕ ਇਹ ਮੁਕਾਮ ਤੱਕ ਪਹੁੰਚਾਉਣ ਵਾਲਾ ਇਹੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਹੈ। ਮੈਂ ਵੀ ਕਿਸੇ ਦਿਨ ਕਿਸੇ ਦੇ ਕੋਲ ਨੌਕਰੀ ਕਰਦਾ ਸਾਂ, ਮੈਂ ਵੀ ਕਿਸੇ ਦਿਨ ਕਿਸੇ ਕੋਲ ਨੌਕਰੀ ਕਰਦਾ ਸਾਂ। ਅੱਜ ਮੈਂ ਇੱਥੇ ਪਹੁੰਚਿਆ, ਗੁਰੂ ਕਿਰਪਾ ਕਰੇਗਾ, ਤੂੰ ਸੱਚੇ ਮਨ ਦੇ ਨਾਲ, ਭਾਵਨਾ ਦੇ ਨਾਲ ਉਹਨੂੰ ਚੇਤਾ ਕਰ, ਗੁਰੂ ਤੈਨੂੰ ਵੀ ਇਸ ਨੌਕਰੀ ਤੋਂ, ਨੌਕਰ ਤੋਂ ਮਾਲਕ ਤੱਕ ਲੈ ਕੇ ਜਾਵੇਗਾ। ਕਹਿੰਦੇ ਬਸ ਫਿਰ ਕੀ ਵੀ ਮਨ ਦੇ ਵਿੱਚ ਭਟਕਣਾ ਵੀ, ਮਨ ਸੋਚਣਾ ਵੀ ਮੈਂ ਤੇ ਹੋਰ ਕਿਸੇ ਨੂੰ ਪੂਜਣ ਵਾਲਾ ਵਾਂ ਤੇ ਮੈਂ ਕਿਵੇਂ ਗੁਰੂ ਰਾਮਦਾਸ ਜੀ ਕਰਾਂਗਾ। ਕਹਿੰਦੇ ਨਾ ਮੈਂ ਕਦੇ ਬਾਣੀ ਨੂੰ ਪੜ੍ਹਿਆ, ਨਾ ਮੈਂ ਕਦੇ ਸੁਣਿਆ। ਕਹਿੰਦੇ ਮੈਂ ਜਿਸ ਮੂਰਤੀ ਦੇ ਅੱਗੇ ਮੈਂ ਪੂਜਦਾ ਸਾਂ ਨਾ, ਜਿਹੜੀ ਮੂਰਤੀ ਨੂੰ ਮੈਂ ਪੂਜਾ ਕਰਦਾ ਸਾਂ, ਉਸ ਮੂਰਤੀ ਦੇ ਸਾਹਮਣੇ ਖਲੋ ਕੇ ਮੈਂ ਵੀ ਮਨ ਦੇ ਵਿੱਚ ਬਸ ਇਹੀ ਲਾਲਚ ਲੈ ਕੇ ਸਿਮਰਨਾ ਸ਼ੁਰੂ ਕਰ ਦਿੱਤਾ ਵੀ ਸ਼ਾਇਦ ਕਿਤੇ ਮੈਂ ਵੀ ਮਾਲਕ ਬਣ ਜਾ, ਕਿਉਂਕਿ ਬੰਦੇ ਤੇ ਹਰ ਨੂੰ ਜ਼ਰੂਰਤ ਹੈ ਨਾ। ਬੰਦਾ ਕਹਿੰਦਾ ਵੀ ਮੇਰਾ ਆਪਣਾ ਮਕਾਨ ਹੋਵੇ, ਮੇਰਾ ਆਪਣਾ ਕੰਮ ਹੋਵੇ, ਆਪਣਾ ਕਾਰੋਬਾਰ ਹੋਵੇ, ਸਭ ਕੁਝ ਮੇਰਾ ਆਪਣਾ ਹੋਵੇ। ਕਹਿੰਦੇ ਖੇਡ ਇਹੋ ਜਿਹੀ ਵਾਪਰੀ, ਸਮਾਂ ਲੰਘਿਆ ਵੀ ਸਾਲ ਬਾਅਦ ਉਹੀ ਮਾਲਕ ਮੈਨੂੰ ਕਹਿੰਦਾ ਵੀ ਮੈਂ ਵਿਦੇਸ਼ ਜਾਣਾ, ਮੇਰੇ ਤੋਂ ਬਾਅਦ ਮੇਰਾ ਜਿਹੜਾ ਕੰਮ ਹੈ ਤੂੰ ਸਾਂਭਣਾ ਛੇ ਮਹੀਨਿਆਂ ਲਈ। ਕਿਤੇ ਹੌਲੀ ਹੌਲੀ ਜਿਹੜੇ ਜਗ੍ਹਾ ਦੇ ਉੱਤੇ ਮੇਰਾ ਮਾਲਕ ਬਹਿੰਦਾ ਸੀ ਉੱਥੇ ਮੈਨੂੰ ਬਹਾਣਾ ਸ਼ੁਰੂ ਕਰ ਦਿੱਤਾ, ਮੈਂ ਬਹਿਣਾ ਸ਼ੁਰੂ ਕਰ ਦਿੱਤਾ। ਭਰੋਸਾ ਅੰਦਰ ਵੱਧ ਗਿਆ ਵੀ ਵਾਹ ਮਾਲਕਾ, ਵੀ ਮੈਂ ਤੇ ਭਾਂਡੇ ਮਾਂਜਣ ਵਾਲਾ ਸਾਂ ਤੇ ਅੱਜ ਇੱਥੇ ਬਹਾ ਦਿੱਤਾ ਹੀ ਆ। ਉੱਥੇ ਬੈਠਿਆਂ ਬੈਠਿਆਂ ਛੇ ਮਹੀਨਿਆਂ ਦਾ ਸਮਾਂ ਲੰਘਿਆ, ਫੋਨ ਮੈਨੂੰ ਆਉਂਦਾ ਮਾਲਕ ਦਾ ਵੀ ਹਾਂ ਭਾਈ ਕੁਝ ਸਮਾਂ ਮੈਂ ਹੋਰ ਰੁਕਣਾ, ਤੂੰ ਹੋਰ ਰੁਕ ਜਾ। ਕਹਿੰਦੇ ਜਦੋਂ ਸਾਲ ਬਾਅਦ ਮਾਲਕ ਵਾਪਸ ਆਇਆ ਨਾ ਤੇ ਮੇਰੀ ਇਮਾਨਦਾਰੀ ਤੋਂ ਖੁਸ਼ ਹੋ ਕੇ ਉਹਨੇ ਨਾਲ ਹੀ ਆਪਣੇ ਇੱਕ ਮੈਨੂੰ ਨਿੱਕਾ ਜਿਹਾ ਖੋਖਾ ਖੋਲ੍ਹ ਕੇ ਦੇ ਦਿੱਤਾ। ਕਹਿਣ ਲੱਗੇ ਅੱਜ ਤੋਂ ਬਾਅਦ ਤੂੰ ਇੱਥੇ ਕੰਮ ਨਹੀਂ ਕਰੇਂਗਾ, ਇਹ ਖੋਖਾ ਤੇਰਾ ਅੱਜ ਤੋਂ ਬਾਅਦ, ਇਹ ਤੂੰ ਜੋ ਕੁਝ ਵੱਟੇਂਗਾ, ਜੋ ਕੁਝ ਕਮਾਏਂਗਾ, ਸਭ ਕੁਝ ਤੇਰਾ ਹੈ। ਕਹਿੰਦੇ ਮੇਰੀਆਂ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ। ਉਹਨੇ ਗੱਲ ਦੱਸੀ, ਕਹਿੰਦਾ ਮੇਰੀਆਂ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ ਵੀ ਮੈਂ ਕਿਸੇ ਹੋਰ ਧਰਮ ਨੂੰ ਮੰਨਣ ਵਾਲਾ, ਮੈਂ ਗੁਰੂ ਰਾਮਦਾਸ ਕਹਿਣਾ ਸ਼ੁਰੂ ਕੀਤਾ, ਅੱਜ ਮਾਲਕ ਨੇ ਭਾਵੇਂ ਨਿੱਕਾ ਹੀ ਕੁਝ ਦਿੱਤਾ, ਮੈਨੂੰ ਆਪਣਾ ਤੇ ਮਾਲਕ ਬਣਾ ਕੇ ਰੱਖ ਦਿੱਤਾ।
ਕਹਿੰਦੇ ਸਮਾਂ ਪਿਆ ਤੇ ਸਮੇਂ ਤੋਂ ਬਾਅਦ ਉਹੀ ਜਿਹੜਾ ਖੋਖਾ ਹੌਲੀ ਹੌਲੀ ਦੁਕਾਨ ਦੇ ਵਿੱਚ ਬਦਲਣ ਲੱਗਾ, ਮੇਰਾ ਵੀ ਕਾਰੋਬਾਰ ਚੱਲ ਪਿਆ। ਕਹਿੰਦੇ ਮੈਂ ਤੁਹਾਨੂੰ ਮਿਲਣਾ ਵੀ ਜਦੋਂ ਤੁਸੀਂ ਆਏ ਨਾ ਮਿਲਿਆ ਜੇ। ਤੇ ਇਹੀ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਪੁਰਬ ਸੀ ਤੇ ਮੈਂ ਉੱਥੇ ਜਵਾਲਾਪੁਰ ਗਿਆ, ਸਿੰਘ ਸਭਾ ਗੁਰਦੁਆਰਾ ਉੱਥੇ ਜਵਾਲਾਪੁਰ ਗਿਆ ਮੈਂ। ਮੈਂ ਫੋਨ ਕੀਤਾ ਵੀ ਮੈਂ ਕਿਹਾ ਵੀ ਮੈਂ ਆਉਣਾ ਹੈ, ਵੀ ਜੇ ਸਮਾਂ ਹੋਵੇ ਤੇ ਤੁਸੀਂ ਆਇਆ ਜੇ। ਉਹਨਾਂ ਸਾਫ਼ ਇਨਕਾਰ ਕਰ ਦਿੱਤਾ, ਕਹਿੰਦਾ ਮੈਂ ਨਹੀਂ ਆਉਣਾ। ਮੈਂ ਕਿਹਾ ਤੂੰ? ਕਹਿੰਦੇ ਮੈਂ ਇਸ ਕਰਕੇ ਕਿਉਂਕਿ ਗੁਰੂ ਰਾਮਦਾਸ ਜੀ ਨੇ ਮੈਨੂੰ ਇੰਨਾ ਕੁਝ ਦਿੱਤਾ ਹੈ। ਅੱਜ ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ। ਮੈਂ ਕੀ, ਮੇਰਾ ਪਰਿਵਾਰ ਕੀ, ਮੇਰੇ ਬੱਚੇ ਕੀ, ਸਵੇਰੇ ਬਾਰਾਂ ਵਜੇ ਤੋਂ ਲੱਗ ਜਾਂਦੇ ਰਾਤ ਦੇ ਬਾਰਾਂ ਵਜੇ ਤੱਕ। ਕਹਿੰਦੇ ਬਸ ਇਹੀ ਗੱਲ ਆਖਦੇ ਰਹਿੰਦੇ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਸ ਸਾਰੇ ਤਿੰਨ ਸੌ ਚੌਂਹਠ ਦਿਨ ਮੇਰੀ ਦੁਕਾਨ ਖੁੱਲ੍ਹਦੀ ਹੈ, ਬਸ ਜਿੱਦਣ ਪ੍ਰਕਾਸ਼ ਪੁਰਬ ਹੋਵੇ ਉੱਦਣ ਮੇਰੀ ਦੁਕਾਨ ਨਹੀਂ ਖੁੱਲ੍ਹਦੀ ਹੈ। ਗੁਰੂ ਦੇਣ ਦੇ ਉੱਤੇ ਆਵੇ ਤੇ ਬੜਾ ਕੁਝ, ਕਿਉਂਕਿ ਸੇ ਜੰਤ ਭਏ ਹਰਿਆਵਲੇ, ਅੰਦਰੋਂ ਗੁਰੂ ਇੰਨਾ ਕੁ ਪ੍ਰਸੰਨ ਕਰ ਦਿੰਦਾ, ਇੰਨਾ ਕੁ ਖੁਸ਼ ਕਰ ਦਿੰਦਾ ਗੁਰੂ। ਇਹ ਉਦੋਂ ਹੋਵੇਗਾ ਜਿੰਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿੰਨੇ ਅੰਦਰੋਂ ਦਰਸ਼ਨ ਕਰ ਲਏ। ਆਪਾਂ ਵੀ ਯਾਦ ਤੇ ਆਪਾਂ ਵੀ ਕਰਦੇ ਪਏ ਹਾਂ ਨਾ, ਪਰ ਸ਼ਾਇਦ ਕਿਤੇ ਮਨ ਦੇ ਵਿੱਚ ਵਿਸ਼ਵਾਸ ਨਾ ਬਣਿਆ ਹੋਵੇ। ਨੇੜੇ ਤੁਹਾਡੇ ਬੰਗਲਾ ਸਾਹਿਬ ਹੈ, ਇੱਥੋਂ ਹੀ ਮੈਨੂੰ ਕਿਸੇ ਨੇ ਨਾ ਇੱਕ ਗੱਲ ਦੱਸੀ ਸੀ। ਮੇਰੀ ਮਿਸਿਸ ਨੂੰ ਨਾ ਕੁਝ ਦਿਨ ਪਹਿਲਾਂ ਪਾਣੀ ਦੇ ਕਰਕੇ ਅਲਰਜੀ ਹੋ ਗਈ ਤੇ ਮੈਂ ਪੁੱਛਿਆ ਦਵਾਈ ਕਿੱਥੋਂ ਮਿਲਣੀ ਹੈ। ਉਹਨੇ ਮੈਨੂੰ ਇੱਕੋ ਗੱਲ ਆਖੀ, ਪਹਿਲਾਂ ਤੇ ਬਵੇਜਾ ਦੇ ਭੇਜਿਆ, ਉਹਨੇ ਕਿਹਾ ਵੀ ਜਾ ਕੇ ਬੰਗਲਾ ਸਾਹਿਬ ਇਸ਼ਨਾਨ ਕਰੋ। ਮੈਂ ਕਿਹਾ ਵੀ ਦੋ ਵਾਰੀ ਅਸੀਂ ਇਸ਼ਨਾਨ ਕਰ ਰਹੇ ਹਾਂ, ਫਰਕ ਨਹੀਂ ਪਿਆ। ਉਹ ਕਹਿੰਦੇ ਵੀ ਸਾਡੇ ਇੱਥੇ ਪੜੋਸੀ ਹੈ, ਉਹਨੂੰ ਵੀ ਪਾਣੀ ਤੋਂ ਅਲਰਜੀ ਸੀ, ਉਹ ਇੱਕੋ ਵਾਰੀ ਇਸ਼ਨਾਨ ਕਰਕੇ ਆਇਆ, ਉਹਦੀ ਅਲਰਜੀ ਠੀਕ ਹੋ ਗਈ ਹੈ। ਤੇ ਮਨ ਦੇ ਵਿੱਚ ਖਿਆਲ ਇਹੀ ਆਇਆ ਵੀ ਸ਼ਾਇਦ ਕਿਤੇ ਉਹ ਵਿਸ਼ਵਾਸ ਸਾਡਾ ਨਾ ਬਣਿਆ ਹੋਵੇ ਵੀ ਜਿਹੜਾ ਵਿਸ਼ਵਾਸ ਉਹਦਾ ਬਣ ਗਿਆ ਸੀ। ਗੁਰੂ ਤੇ ਰਹਿਮਤਾਂ ਕਰਦਾ ਪਿਆ ਨਾ। ਤੇ ਮਹਾਰਾਜ ਕਹਿੰਦੇ ਜਿੰਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿੰਨੇ ਮੇਰੇ ਗੁਰੂ ਨੂੰ ਵੇਖ ਲਿਆ, ਜਿਹਨੇ ਸਤਿਗੁਰ ਦੇ ਦਰਸ਼ਨ ਕਰ ਲਏ, ਉਹ ਅੰਦਰੋਂ ਹਰਿਆ ਭਰਿਆ ਹੋ ਗਿਆ। ਉਹ ਫਿਰ ਇਹੀ ਗੱਲ ਆਖਦਾ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ। ਸਾਰੇ ਪੜੋ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ। ਇਹ ਕਦੋਂ ਹੋਇਆ? ਤਰਸ ਪਿਆ ਮਹਿ ਰਾਮਤ ਹੋਈ ਸਤਿਗੁਰ। ਤੇ ਜਦੋਂ ਗੁਰੂ ਮਿਲਿਆ, ਸੱਜਣ ਮਿਲਿਆ, ਗੁਰੂ ਸੱਜਣ ਬਣ ਗਿਆ। ਤੇ ਫਿਰ ਹੀ ਜਾ ਕੇ ਕਿਤੇ ਤਨ ਤੇ ਮਨ ਹਰਿਆ ਹੋਇਆ ਨਾ।
ਗੁਰੂ ਰਾਮਦਾਸ ਪਾਤਸ਼ਾਹ ਭਾਈ ਜੇਠਾ ਨੂੰ ਗੁਰੂ ਅਮਰਦਾਸ ਪਾਤਸ਼ਾਹ ਨਾ ਮਿਲਦੇ ਤੇ ਮੈਂ ਕਹਿੰਦਾ ਵੀ ਅੱਜ ਉਹਨਾਂ ਨੂੰ ਕਿਸੇ ਨੇ ਯਾਦ ਨਹੀਂ ਸੀ ਕਰਨਾ। ਅੱਜ ਕਿਸੇ ਨੇ ਜਦੋਂ ਦਰਬਾਰ ਸਾਹਿਬ ਜਾਣਾ ਸੀ ਇਹ ਨਹੀਂ ਸੀ ਆਖਣਾ ਵੀ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਵਿੱਚ ਜਾ ਰਹੇ ਹਾਂ, ਕਿਉਂਕਿ ਗੁਰੂ ਮਿਲਿਆ ਤੇ ਗੁਰੂ ਨੇ ਉਥੋਂ ਤੱਕ ਉਹਨੂੰ ਪਹੁੰਚਾ ਦਿੱਤਾ ਜਿਹਨੂੰ ਅੱਜ ਸਾਰੀ ਹੀ ਦੁਨੀਆ ਪੂਜਦੀ ਪਈ ਹੈ। ਅੰਦਰ ਭਾਵਨਾ ਤੇ ਬਣਾ ਕੇ ਵੇਖੋ, ਗੁਰੂ ਰਾਮਦਾਸ ਪਾਤਸ਼ਾਹ ਜੀ ਆਖਦੇ, ਕਹਿੰਦੇ ਅੱਗੇ ਆਖਿਆ ਧੰਨ ਧੰਨ ਪਿਤਾ, ਉਹ ਪਿਤਾ ਧੰਨ ਹੈ। ਧੰਨ ਧੰਨ ਕੁੱਲ, ਉਹ ਕੁੱਲ ਵੀ ਧੰਨਤਾ ਦੇ ਯੋਗ ਹੈ। ਧੰਨ ਧੰਨ ਸੋ ਜਨਨੀ, ਉਹ ਜਨਨੀ ਵੀ ਕੁੱਲ ਤੇ ਧੰਨਤਾ ਦੇ ਯੋਗ ਹੈ। ਕਿਹੜੀ? ਜਿਨ ਗੁਰੂ ਜਣਿਆ ਮਾਏ, ਜਿਹਨੇ ਗੁਰੂ ਨੂੰ ਜਣਿਆ, ਜਿਹਦੇ ਕੁੱਖ ਤੋਂ ਗੁਰੂ ਨੇ ਜਨਮ ਲਿਆ। ਤੇ ਮੈਂ ਉਦੋਂ ਵੀ ਇੱਕ ਦਿਨ ਪਹਿਲਾਂ ਵੀ ਬੇਨਤੀ ਕੀਤੀ ਸੀ, ਜਨਮ ਕਰਕੇ ਕੋਈ ਮਹਾਨ ਨਹੀਂ ਹੁੰਦਾ, ਉਹਦੇ ਕੀਤੇ ਹੋਏ ਕਰਮਾਂ ਦੇ ਕਰਕੇ ਉਹ ਇਨਸਾਨ ਮਹਾਨ ਬਣ ਜਾਂਦਾ ਹੈ। ਜਨਮ ਤੇ ਆਮ ਹੀ ਹੋਇਆ ਸੀ ਨਾ ਭਾਈ ਜੇਠਾ ਜੀ ਦਾ ਜਨਮ ਤੇ ਕੋਈ ਆਮ ਹੀ ਹੈ, ਜਿਵੇਂ ਦੂਸਰੇ ਮਨੁੱਖਾਂ ਦਾ ਹੁੰਦਾ, ਦੂਸਰੇ ਘਰਾਂ ਦੇ ਵਿੱਚ ਬੱਚੇ ਜੰਮਦੇ ਨੇ, ਐਵੇਂ ਭਾਈ ਹਰਦਾਸ ਜੀ ਦੇ ਘਰ ਦੇ ਵਿੱਚ ਮਾਤਾ ਦਇਆ ਜੀ ਦੀ ਕੁੱਖ ਤੋਂ ਚੂਨਾ ਮੰਡੀ ਲਾਹੌਰ ਦੇ ਵਿੱਚ ਵੀ ਉਹਨਾਂ ਦਾ ਜਨਮ ਹੋਇਆ। ਪਤਾ ਸੀ ਕਿਸੇ ਨੇ ਮਹਾਨ ਬਣ ਜਾਣਾ? ਜੇ ਪਤਾ ਹੁੰਦਾ ਤੇ ਮੈਂ ਕਹਿੰਦਾ ਵੀ ਸ਼ਰੀਕੇ ਦੇ ਲੋਕ ਕਦੇ ਵੀ ਤਾਨੇ ਮਿਹਣੇ ਨਹੀਂ ਸਨ ਮਾਰਦੇ। ਕਿਸੇ ਨੇ ਬਾਂਹ ਨਾ ਪਕੜੀ, ਸਾਰਿਆਂ ਨੇ ਛੱਡ ਦਿੱਤਾ ਸਾਥ, ਕਹਿਣ ਲੱਗੇ ਵੀ ਨਹੀਂ ਇਹ ਤੇ ਨਿਥਾਵਾਂ ਹੈ, ਇਹ ਤੇ ਕੁਲਖਣਾ ਜਿਹਨੇ ਆਪਣੀ ਮਾਂ ਨੂੰ ਖਾ ਲਿਆ, ਜਿਹਨੇ ਪਿਤਾ ਨੂੰ ਖਾ ਲਿਆ, ਸਾਰੇ ਕਿਤੇ ਇਹ ਨਾ ਹੋਵੇ ਕਿ ਸੋਡੀ ਕੁੱਲ ਹੀ ਨਾ ਸਾਡੀ ਖਾ ਜਾਵੇ, ਇਹਨੂੰ ਨਹੀਂ ਅਸੀਂ ਆਪਣੇ ਕੋਲ ਰੱਖਣਾ, ਇਹਨੂੰ ਖਾਣ ਲਈ ਸਾਡੇ ਕੋਲ ਦਾਣੇ ਨਹੀਂ। ਨਾਨੀ ਨੂੰ ਕਹਿੰਦੇ ਇਹਨੂੰ ਆਪਣੇ ਨਾਲ ਲੈ ਜਾਓ ਬਾਸਰਕੇ ਦੀ ਧਰਤੀ ਤੇ ਆ। ਮੈਂ ਕਹਿੰਦਾ ਵੀ ਸ਼ਾਇਦ ਕਿਤੇ ਉਹ ਬਾਸਰਕੇ ਦੀ ਧਰਤੀ ਤੇ ਨਾ ਜਾਂਦੇ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨਾਲ ਮਿਲਾਪ ਹੀ ਨਹੀਂ ਸੀ ਹੋਣਾ ਉਹਨਾਂ ਦਾ। ਧੰਨ ਧੰਨ ਸੋ ਜਨਨੀ, ਕਹਿੰਦੇ ਉਹ ਮਾਂ ਵੀ ਜਨਨ ਦੇ ਯੋਗ ਹੈ, ਧੰਨਤਾ ਦੇ ਯੋਗ ਹੈ। ਹੋਰ ਮੈਂ ਇੱਕ ਬੇਨਤੀ ਕਰਾਂ, ਇਹ ਦੋਵੇਂ ਚੀਜ਼ਾਂ ਦਾ ਜ਼ਿਕਰ ਬਾਣੀ ਦੇ ਵਿੱਚ ਹੈ। ਤੇ ਗੁਰੂ ਰਾਮਦਾਸ ਪਾਤਸ਼ਾਹ ਦਾ ਇੱਕ ਹੋਰ ਆਪਾਂ ਸ਼ਬਦ ਪੜ੍ਹਦੇ ਹਾਂ, ਉੱਥੇ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਿੱਧੀ ਗੱਲ ਹੀ ਸਪਸ਼ਟ ਕਰ ਦਿੱਤੀ, ਕਹਿੰਦੇ ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿਨ ਮਾਤ ਕੀਜੈ ਹਰ ਬਾਂਝਾ। ਬਾਣੀ ਪੜ੍ਹਦੇ ਹੋ ਸਾਰੇ ਪੜ੍ਹੋ, ਜਿਨ ਹਰ ਹਿਰਦੈ ਨਾਮ ਨਾ ਬਸਿਓ ਤਿਨ ਮਾਤ ਕੀਜੈ। ਮਾਂ ਸਭ ਤੋਂ ਵੱਡਾ ਇਹੀ ਸ਼ਬਦ ਹੈ ਨਾ, ਬਾਂਝਪੁਣਾ। ਔਰਤ ਕਹਿੰਦੀ ਮੈਂ ਗਰੀਬੀ ਝੱਲ ਲਾਂਗੀ, ਮੇਰੇ ਤਨ ਦੇ ਉੱਤੇ ਚੰਗੇ ਕੱਪੜੇ ਨਹੀਂ, ਕੋਈ ਗੱਲ ਨਹੀਂ, ਪਰ ਮਹਾਰਾਜ ਇੱਕ ਕਿਰਪਾ ਕਰਦੇ ਸੋ ਕੁੱਖ ਨੂੰ ਭਾਗ ਲਾ ਦੇ, ਜੇ ਇਹ ਕੁੱਖ ਨੂੰ ਭਾਗ ਲੱਗ ਗਿਆ ਤੇ ਦੁਨੀਆ ਦੇ ਲੋਕਾਂ ਦੇ ਵਿੱਚ ਮੇਰਾ ਸਤਿਕਾਰ ਬਣ ਜਾਏਗਾ। ਇਹ ਗੱਲ ਹੀ ਆਖਦੇ।
ਤੇ ਮਹਾਰਾਜ ਕਹਿੰਦੇ ਵੀ ਭਾਈ ਉਹ ਬਾਂਝ ਹੋ ਜੇ। ਕਿਉਂ? ਕਿਉਂਕਿ ਜਿਹੜਾ ਉਹਦੀ ਕੁੱਖ ਤੋਂ ਜਨਮ ਲੈਣਾ ਹੈ, ਉਹਨੇ ਆ ਕੇ ਆਪਣਾ ਕਾਰਜ ਹੀ ਨਹੀਂ ਕਰਨਾ, ਮੁਕਾਮ ਤੇ ਹੀ ਨਹੀਂ ਪਹੁੰਚਣਾ, ਮਾਲਕ ਦਾ ਸਿਮਰਨ ਹੀ ਨਹੀਂ ਕਰਨਾ, ਵੀ ਇਹਦੇ ਨਾਲੋਂ ਚੰਗਾ ਤੇ ਆਇਆ ਤੇ ਨਾ ਆਇਆ ਤੇ ਇੱਕੋ ਬਰਾਬਰ ਹੈ, ਫਿਰ ਤੇ ਲੋੜ ਹੀ ਨਹੀਂ। ਤੇ ਦੂਜੇ ਪਾਸੇ ਇਹ ਵੀ ਗੱਲ ਆਖੀ ਹੈ, ਧੰਨ ਧੰਨ ਸੋ ਜਨਨੀ, ਵੀ ਉਹ ਜਨਨੀ ਔਰਤ ਵੀ ਭਾਗਾਂ ਦੇ ਯੋਗ ਹੈ। ਤੇ ਗੁਰੂ ਨਾਨਕ ਪਾਤਸ਼ਾਹ ਨੇ ਤੇ ਖੇਡ ਹੀ ਵਰਤਾ ਦਿੱਤੀ, ਕਹਿਣ ਲੱਗੇ ਵੀ ਮਾੜਾ ਕਾਹਤੋਂ ਕਹਿੰਦੇ ਹੋ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਵੀ ਜਿਹੜੇ ਰਾਜਿਆਂ ਨੂੰ, ਮਹਾਰਾਜਿਆਂ ਨੂੰ, ਭਗਤਾਂ ਨੂੰ, ਸੂਰਮਿਆਂ ਨੂੰ ਜਨਮ ਦਿੰਦੀ ਪਈ ਹੈ, ਉਸ ਮਾਂ ਨੂੰ ਮਾੜਾ ਥੋੜ੍ਹਾ ਕਿਹਾ ਜਾ ਸਕਦਾ, ਉਸ ਕੁੱਖ ਨੂੰ ਮਾੜਾ ਥੋੜ੍ਹਾ ਕਿਹਾ ਜਾ ਸਕਦਾ। ਪਰ ਸ਼ਰਤ ਇਹ ਆ ਵੀ ਉਹਦੀ ਕੁੱਖ ਤੋਂ ਜਿਹੜਾ ਜਨਮ ਲਵੇ ਉਹ ਰੱਬ ਦਾ ਭਗਤ ਹੋਵੇ ਜਾਂ ਸੂਰਮਾ ਹੋਵੇ ਤੇ ਜਾਂ ਕੋਈ ਦਾਤਾ ਹੋਣਾ ਚਾਹੀਦਾ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬਚਨ ਵਰਤੇ, ਕਹਿਣ ਲੱਗੇ ਧੰਨ ਧੰਨ ਸੋ ਜਨਨੀ, ਮਾਤਾ ਦਇਆ ਕੌਰ ਜੀ ਤੁਸੀਂ ਧੰਨਤਾ ਦੇ ਯੋਗ ਹੋ, ਜਿਨ੍ਹਾਂ ਨੇ ਭਾਈ ਜੇਠਾ ਜੀ ਵਰਗੇ ਪੁੱਤਰ ਨੂੰ ਜਨਮ ਦਿੱਤਾ। ਸਮਾਂ ਪਾ ਕੇ ਭਾਈ ਜੇਠਾ ਜੀ ਗੁਰੂ ਰਾਮਦਾਸ ਪਾਤਸ਼ਾਹ ਬਣੇ। ਜਿਨ ਗੁਰੂ ਜਣਿਆ ਮਾਏ, ਤੇ ਫਿਰ ਆਖਿਆ ਧੰਨ ਧੰਨ ਗੁਰੂ। ਹੁਣ ਗੁਰੂ ਦੀ ਵੀ ਬੜੀ ਵੱਡੀ ਮਹਾਨਤਾ ਜੇ, ਜਿੰਨੇ ਸਮੇਂ ਤੱਕ ਚੰਗਾ ਗੁਰੂ ਨਾ ਨਾ ਮਿਲੇ, ਓਨੇ ਸਮੇਂ ਤੱਕ ਸਾਡਾ ਜੀਵਨ ਵੀ ਨਹੀਂ ਸਵਰ ਸਕਦਾ। ਚੰਗਾ ਉਸਤਾਦ ਮਿਲ ਜੇ ਤੇ ਬੰਦੇ ਦੇ ਜੀਵਨ ਨੂੰ ਘੜ ਕੇ ਰੱਖ ਦਿੰਦਾ, ਉਹਦੇ ਜੀਵਨ ਨੂੰ ਬਦਲ ਕੇ ਰੱਖ ਦਿੰਦਾ। ਜੇਕਰ ਕਿਤੇ ਨਿਕੰਮਾ ਮਿਲ ਜੇ ਤੇ ਉਹ ਆਪਣੇ ਵਰਗਾ ਨਿਕੰਮਾ ਹੀ ਬਣਾ ਕੇ ਰੱਖ ਦਿੰਦਾ। ਗੁਰੂ ਰਾਮਦਾਸ ਪਾਤਸ਼ਾਹ ਨੂੰ ਸਮਰੱਥ ਗੁਰੂ ਮਿਲਿਆ। ਆਪਾਂ ਭਾਟਾ ਸਾਹਿਬਾਨਾਂ ਦੇ ਬਚਨ ਪੜ੍ਹਦੇ ਹਾਂ ਨਾ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨ ਅਗਨ ਹਰਿਓ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਗੁਰੂ ਕੌਣ ਮਿਲੇ? ਗੁਰੂ ਅਮਰਦਾਸ ਪਾਤਸ਼ਾਹ ਜੀ ਆ। ਉਹਨਾਂ ਨੇ ਆਪਣਾ ਮਿਹਰ ਭਰਿਆ ਹੱਥ ਜਦੋਂ ਭਾਈ ਜੇਠੇ ਦੇ ਉੱਤੇ ਰੱਖਿਆ, ਉਹਦੇ ਜੀਵਨ ਦੀ ਤਕਦੀਰ ਨੂੰ ਬਦਲ ਕੇ ਰੱਖ ਦਿੱਤਾ। ਉਹ ਗੁਰੂ ਜਿਹਦੇ ਨਾਮ ਨੂੰ ਸੁਣਿਆ ਸੁਤ ਭਾਨ ਡਰਿਓ, ਤੇ ਭਾਨ ਕੌਣ ਹੈ? ਸੂਰਜ। ਸੂਰਜ ਦਾ ਪੁੱਤਰ ਕੌਣ ਹੈ? ਜਮਦੂਤ। ਕਿਹਦੇ ਜਿਹਦੇ ਨਾਮ ਤੋਂ ਜਮਦੂਤ ਵੀ ਖਾਰ ਖਾਂਦਾ, ਉਹ ਵੀ ਡਰਦਾ ਹੈ, ਉਹ ਵੀ ਉਹਦੇ ਨੇੜੇ ਨਹੀਂ ਆਉਂਦਾ। ਤਾਂ ਤੇ ਆਖਿਆ ਸੀ ਨਾ, ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਰੱਬ ਦੇ ਪਿਆਰਿਆਂ ਦੇ ਨੇੜੇ ਤੇ ਜਮ ਕੰਕਰ ਵੀ ਨਹੀਂ ਆਉਂਦਾ। ਤਾਂ ਤੇ ਮਹਾਰਾਜ ਨੇ ਆਖਿਆ ਸੀ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਜਿਹਦਾ ਹਿਸਾਬ ਕਿਤਾਬ ਗੁਰੂ ਨਾਨਕ ਨੇ ਆਪਣੇ ਕੋਲ ਰੱਖ ਲਿਆ, ਉਹਦੇ ਤੇ ਜਮ ਧਰਮਰਾਜ ਵੀ ਉਹਦੇ ਨੇੜੇ ਨਹੀਂ ਹੁੰਦਾ। ਉਹ ਵੀ ਕਹਿੰਦਾ ਵੀ ਭਾਈ ਇਹਦੇ ਨਾਲ ਮੇਰਾ ਤੇ ਕੋਈ ਹਿਸਾਬ ਕਿਤਾਬ ਨਹੀਂ, ਇਹ ਤੇ ਵਹੀ ਖਾਤੀ ਇਹਦੀ ਪਾੜ ਦਿਓ, ਕਿਉਂਕਿ ਇਹਦਾ ਹਿਸਾਬ ਕਿਤਾਬ ਗੁਰੂ ਨਾਨਕ ਦੇ ਨਾਲ ਹੈ।
ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨ ਅਗਨ ਹਰਿਓ। ਨਿਸ ਬਾਸੁਰ ਏਕ ਸਮਾਨ ਧਿਆਨ ਸੋ, ਨਾਮ ਸੁਣੇ ਸੁਤ ਭਾਨ ਡਰਿਓ। ਪਨ ਦਾਸ ਸੋ ਆਸ ਜਗਤਰ ਗੁਰੂ ਕੀ ਪਾਰਸ ਭੇਟ ਗੁਰ ਪਰਸ ਕਰਿਓ। ਤੇ ਨਾਲ ਆਖਿਆ ਰਾਮਦਾਸ ਗੁਰੂ ਹਰ ਸਤ ਕੀਓ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜਿਹੜੀ ਨਾਮ ਦੀ ਦਾਤ ਦਿੱਤੀ ਸੀ, ਇਸ ਨਾਮ ਨੇ ਸਤ ਬਣਾ ਕੇ ਰੱਖ ਦਿੱਤਾ। ਤਾਂ ਤੇ ਆਖਿਆ ਸੀ ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਤਾਂ ਤੇ ਸਾਰਿਆਂ ਨੇ ਪਾਰ ਬ੍ਰਹਮ ਦਾ ਰੂਪ ਜਾਣ ਕੇ ਨਮਸਕਾਰ ਕੀਤਾ। ਐਵੇਂ ਥੋੜਾ ਹਰ ਬੰਦੇ ਦੇ ਅੱਗੇ ਝੁਕਿਆ ਜਾਂਦਾ, ਹਰ ਬੰਦਾ ਥੋੜਾ ਕਿਸੇ ਦੇ ਅੱਗੇ ਝੁਕਦਾ, ਨਮਸਕਾਰ ਕਰਦਾ। ਉਹ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਿਨ੍ਹਾਂ ਦੇ ਅੱਗੇ ਸਿੱਖਾਂ ਨੇ ਕੀ ਸਵੇਰੇ ਵੀ ਆਪਾਂ ਜ਼ਿਕਰ ਕੀਤਾ ਸੀ, ਸਿੱਖ ਤੇ ਉਹ ਜਿਹੜਾ ਗੁਰੂ ਨੂੰ ਮੰਨਣ ਵਾਲਾ ਹੈ, ਤੇ ਸੰਗਤ ਦੇ ਵਿੱਚ ਕੋਈ ਵੀ ਹੋ ਸਕਦਾ, ਕੋਈ ਹਿੰਦੂ ਹੋ ਸਕਦਾ, ਮੁਸਲਮਾਨ ਹੋ ਸਕਦਾ, ਕੋਈ ਮੂਰਤੀ ਨੂੰ ਮੰਨਣ ਵਾਲਾ, ਕੋਈ ਰਾਮ ਦਾ ਉਪਾਸ਼ਕ, ਕੋਈ ਕ੍ਰਿਸ਼ਨ ਦਾ ਉਪਾਸ਼ਕ, ਕੋਈ ਕਿਸੇ ਦਾ ਉਪਾਸ਼ਕ ਹੋ ਸਕਦਾ। ਪਰ ਮਹਾਰਾਜ ਕਹਿੰਦੇ ਸੰਗਤ ਨੇ ਵੀ ਨਮਸਕਾਰ ਕਰ ਦਿੱਤੀ, ਮੱਥਾ ਉਹਨਾਂ ਵੀ ਟੇਕ ਦਿੱਤਾ ਕਿ ਪਰਮੇਸ਼ਰ ਦਾ ਰੂਪ ਜਾਣ ਕੇ। ਧੰਨ ਧੰਨ ਗੁਰੂ, ਉਹ ਗੁਰੂ ਧੰਨਤਾ ਦੇ ਯੋਗ ਹੈ ਜਿਨ ਨਾਮ ਅਰਾਧਿਆ, ਜਿਨੇ ਇਹ ਨਾਮ ਦੀ ਦਾਤ ਇਸ ਹਿਰਦੇ ਦੇ ਵਿੱਚ ਵਸਾਈ ਤੇ ਜਿਹਦੇ ਕਰਕੇ ਨਾਮ ਅਰਾਧਿਆ ਆਪ ਤਰਿਆ, ਫਿਰ ਉਹ ਆਪ ਤੇ ਤਰਿਆ ਹੀ ਹੈ। ਜਿਨੀ ਡਿਠਾ ਤਿਨਾ ਲੈ ਛਡਾਏ, ਜਿਹਨੇ ਗੁਰੂ ਦੇ ਦਰਸ਼ਨ ਵੀ ਕਰ ਲਏ ਨਾ, ਤੇ ਤਾਂ ਤੇ ਆਪਾਂ ਪੜ੍ਹਦੇ ਹਾਂ ਦਰਸ਼ਨ ਦੇਖ ਜੀਵਾਂ ਗੁਰ ਤੇਰਾ ਪੂਰਨ ਕਰਮ। ਤੇ ਜਦੋਂ ਆਪਾਂ ਬਚਨ ਪੜ੍ਹਦੇ ਹਾਂ ਰੋਜ਼ਾਨਾ ਗੁਰੂ ਦੇ ਅੱਗੇ ਅਰਦਾਸ ਕੀ ਕਰਦੇ ਹਾਂ, ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ। ਗੁਰੂ ਦੇ ਦਰਸ਼ਨ ਕੀਤਿਆਂ ਜਨਮ ਮਰਨ ਦਾ ਗੇੜ ਕੱਟਿਆ ਜਾ ਰਿਹਾ। ਕਹਿੰਦੇ ਜਿਨ੍ਹਾਂ ਨੇ ਗੁਰੂ ਨੂੰ ਦੇਖ ਲਿਆ ਨਾ, ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀ। ਕਹਿਣ ਲੱਗੇ ਤਿਨਾਂ ਲੈ ਛਡਾਏ, ਉਹਨਾਂ ਨੂੰ ਮਹਾਰਾਜ ਨੇ ਇਸ ਲੋਕ ਦੇ ਵਿੱਚੋਂ ਤੇ ਪਰਲੋਕ ਦੇ ਵਿੱਚੋਂ ਵੀ ਛਡਾ ਲਿਆ। ਹਰ ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਧੋਰੈ ਪਾਏ। ਸਤਿਗੁਰ ਜੀ ਕਹਿੰਦੇ ਵੀ ਇਹੋ ਜਿਹਾ ਜਿਹੜਾ ਸਤਿਗੁਰੂ ਹੈ ਨਾ, ਇਹ ਰਹਿਮਤਾਂ ਦੇ ਨਾਲ ਮਿਲਦਾ, ਹਰ ਕਿਸੇ ਨੂੰ ਨਹੀਂ ਮਿਲਦਾ। ਆ ਗੁਰੂ ਗ੍ਰੰਥ ਸਾਹਿਬ ਜੀ ਨਾ, ਇਹ ਹਰ ਕਿਸੇ ਨੂੰ ਨਹੀਂ ਮਿਲਦੇ। ਬਾਣੀ ਤੇ ਹਰ ਕੋਈ ਪੜ੍ਹਦਾ। ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ਬਦ ਹੈ, ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਵੈ, ਜਿਨ ਸਤਿਗੁਰ ਕੀ ਆਗਿਆ। ਬਾਣੀ ਤੇ ਹਰ ਬੰਦਾ ਪੜ੍ਹਦਾ, ਮੈਂ ਵੀ ਪੜ੍ਹਦਾ ਪਿਆ, ਤੁਸੀਂ ਵੀ ਪੜ੍ਹਦੇ ਪਏ ਹੋ। ਪ੍ਰਮਾਣ ਕਿਹੜਾ ਹੋ ਰਿਹਾ? ਜਿਹਨੇ ਸਤਿਗੁਰ ਦੀ ਆਗਿਆ ਨੂੰ ਸੱਤ ਕਰਕੇ ਮੰਨ ਲਿਆ ਸੀ, ਮੰਨ ਲਿਆ।
ਹਰ ਬੰਦਾ ਤੇ ਨਾ ਮੰਨਦਾ, ਮੰਨਦਾ ਤੇ ਕੋਈ ਵਿਰਲਾ ਟਾਵਾਂ ਹੈ ਨਾ, ਮੰਨਦਾ ਵੀ ਉਹ ਹੈ ਵੀ ਜਿਹਦੇ ਤੇ ਮਹਾਰਾਜ ਦੀ ਕਿਰਪਾ ਹੋ ਜਾਵੇ, ਮਾਲਕ ਦੀ ਰਹਿਮਤ ਹੋ ਜਾਵੇ। ਸੇਵਾ ਤੇ ਭਾਈ ਰਾਮਾ ਵੀ ਕਰਦਾ ਪਿਆ ਸੀ, ਥੜਾ ਤੇ ਭਾਈ ਰਾਮੇ ਨੇ ਵੀ ਬਣਾਇਆ, ਪਰ ਸਤਿਗੁਰ ਦੀ ਨਿਗਾਹ ਦੇ ਵਿੱਚ ਭਾਈ ਜੇਠੇ ਦਾ ਥੜਾ ਹੀ ਕਿਉਂ ਪ੍ਰਵਾਨ ਹੋਇਆ? ਉਹ ਇਸ ਕਰਕੇ ਕਿਉਂਕਿ ਚੇਤਾ ਰੱਖਿਆ ਜੇ ਭਾਈ ਜੇਠੇ ਨੇ ਆਪਣਾ ਆਪ ਸਭ ਕੁਝ ਗੁਰੂ ਦੇ ਅੱਗੇ ਸਮਰਪਿਤ ਕਰ ਦਿੱਤਾ ਸੀ, ਗੁਰੂ ਨੂੰ ਦੇ ਦਿੱਤਾ ਸੀ। ਤਾਂ ਤੇ ਆਖਿਆ ਤਨ ਮਨ ਸੌਂਪ ਸੌਂਪ, ਆਪਣਾ ਤਨ ਮਨ ਗੁਰੂ ਦੇ ਅੱਗੇ ਸੌਂਪ ਦੇ, ਗੁਰੂ ਨੂੰ ਸੌਂਪ ਕੇ ਤੇ ਵੇਖ, ਤੇ ਜਦੋਂ ਸੌਂਪ ਦੇਂਗਾ ਫਿਰ ਕੀ ਆਖੇਗਾ, ਮਨ ਵੇਚੈ ਸਤਿਗੁਰ ਕੈ ਪਾਸ ਤਿਸ ਸੇਵਕ ਕੇ। ਉਹਦੇ ਤੇ ਮਹਾਰਾਜ ਨੇ ਕਾਰਜ ਹੀ ਸਾਰੇ ਰਾਸ ਕਰ ਦਿੱਤੇ, ਉਹਦੇ ਲੋਕ ਕੀ ਪਰਲੋਕ ਕੀ ਸਭ ਕੁਝ ਸੁਹੇਲਾ ਕਰਕੇ ਰੱਖ ਦਿੱਤਾ। ਪਿਆਰ ਵਾਲਿਓ, ਮਹਾਰਾਜ ਸੱਚੇ ਪਾਤਸ਼ਾਹ ਦਾ ਆਪਾਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਇਹ ਗੁਰੂ ਦੇ ਅੱਗੇ ਅਰਦਾਸ ਕਰਕੇ ਜਾਈਏ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਗੁਰੂ ਰਾਮਦਾਸ ਪਾਤਸ਼ਾਹ ਜੀ ਕਿਤੇ ਸਾਡੀ ਵੀ ਭਾਵਨਾ ਬਣ ਜਾਵੇ ਤੁਹਾਡੇ ਨਾਲ, ਸਾਡੇ ਅੰਦਰ ਵੀ ਉਹ ਪਿਆਰ ਪੈਦਾ ਹੋ ਜਾਵੇ ਜਿਹੜਾ ਪਿਆਰ ਤੁਹਾਡਾ ਗੁਰੂ ਦੇ ਨਾਲ ਬਣਿਆ ਸੀ, ਜਿਸ ਸੇਵਾ ਦੇ ਕਰਕੇ, ਸਿਮਰਨ ਦੇ ਕਰਕੇ ਤੁਸੀਂ ਮਾਲਕ ਦੇ ਦਰ ਤੇ ਪ੍ਰਵਾਨ ਹੋਏ ਸੋ। ਕਿਰਪਾ ਕਰੋ ਇਹ ਸੇਵਾ, ਇਹ ਸਿਮਰਨ ਸਾਡੀ ਵੀ ਝੋਲੀ ਦੇ ਵਿੱਚ ਪਾ ਦਿਓ। ਤਾਂ ਤੇ ਆਪਾਂ ਰੋਜ਼ ਅਰਦਾਸ ਕਰਦੇ ਹਾਂ ਕਿ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ। ਇਹ ਦੋਵੇਂ ਵਕਤ ਜਦੋਂ ਵੀ ਉੱਥੇ ਹੁਕਮਨਾਮਾ ਸਾਹਿਬ ਹੁੰਦਾ ਹੈ ਜਾਂ ਸਵੇਰੇ ਜਦੋਂ ਪ੍ਰਕਾਸ਼ ਹੁੰਦਾ ਦਰਬਾਰ ਸਾਹਿਬ ਦੇ ਉੱਥੇ ਪੜ੍ਹਿਆ ਜਾਂਦਾ ਹੈ ਸ਼ਬਦ, ਭਾਵੇਂ ਸਵਈਏ ਦੂਸਰੇ ਗੁਰੂ ਸਾਹਿਬਾਨਾਂ ਦੇ ਵੀ ਪੜ੍ਹੇ ਜਾਣ, ਪਰ ਅਖੀਰ ਦੇ ਵਿੱਚ ਇਹ ਸਵਈਆ ਜ਼ਰੂਰ ਪੜ੍ਹਿਆ ਜਾਂਦਾ ਹੈ। ਉਹ ਕਿਸ ਕਰਕੇ? ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜਿਹਦੇ ਤੇਰੇ ਘਰ ਦੇ ਵਿੱਚ ਜਗ੍ਹਾ ਮਿਲ ਗਈ, ਉਹਨੂੰ ਫਿਰ ਕਿਤੇ ਜਾਣ ਦੀ ਲੋੜ ਨਹੀਂ, ਉਹ ਫਿਰ ਕਿਤੇ ਵੀ ਭਟਕਦਾ ਨਹੀਂ। ਉਹ ਲੋਕ ਦੇ ਵਿੱਚ ਵੀ ਪਰਲੋਕ ਦੇ ਵਿੱਚ ਵੀ ਉਹਦੇ ਸੁਹੇਲੇ ਹੋ ਜਾਂਦੇ ਨੇ, ਮੁਖ ਉਜਲੇ ਹੋ ਜਾਂਦੇ ਨੇ। ਸਤਿਗੁਰੂ ਰਹਿਮਤਾਂ ਵਰਤਾਉਣ, ਸਾਡੇ ਅੰਦਰ ਵੀ ਕਿਤੇ ਪ੍ਰੇਮ ਦੀ ਭਾਵਨਾ, ਸਿਮਰਨ ਦੀ ਜਿਹੜੀ ਭਾਵਨਾ ਹੈ, ਭਾਵਨਾ ਪੈਦਾ ਹੋ ਸਕੇ। ਆਪ ਸਭ ਸੰਗਤਾਂ ਨੂੰ ਸਾਹਿਬ ਸਤਿਗੁਰੂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਤਿਨਾਂ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ।